Audio Jungle. Audio Jungle. Audio Jungle.
Ganesh ਦੀ ਖਾਸ ਰਿਪੋਰਟ। ਫਗਵਾੜਾ ਐਲਪੀਯੂ ਦੇ ਨਾਲ ਲੱਗਦੇ ਲੋ ਗੇਟ ਦੇ ਵਿੱਚ ਉੱਥੇ ਦੇਸ਼ ਸਟੂਡੈਂਟ ਵੱਲੋਂ ਪੁਲਿਸ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਸਟੂਡੈਂਟ ਦਾ ਕਹਿਣਾ ਹੈ, ਮਹੇੜੂ ਪੁਲਿਸ ਵੱਲੋਂ ਰਾਤ ਦੇ ਵੇਲੇ ਸਟੂਡੈਂਟ ਦੇ ਕਮਰਿਆਂ ਦੇ ਵਿੱਚ ਵੜ ਕੇ ਉਹਨਾਂ ਨਾਲ ਮਾਰ-ਕੁੱਟ ਕੀਤੀ ਗਈ ਅਤੇ ਉਹਨਾਂ ਦੇ ਪੈਸੇ ਵੀ ਚੁੱਕੇ। ਸਟੂਡੈਂਟ ਦਾ ਕਹਿਣਾ ਹੈ, ਅਸੀਂ ਰਾਤ ਵੇਲੇ ਰੋਟੀ ਖਾਣ ਤੋਂ ਬਾਅਦ ਜਦੋਂ ਸੈਰ ਕਰਨ ਨੂੰ ਨਿਕਲੇ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਸਾਡੇ ਨਾਲ ਧੱਕਾ ਕੀਤਾ ਗਿਆ ਅਤੇ ਮਾਰ-ਕੁੱਟ ਵੀ ਕੀਤੀ ਗਈ। ਜਦੋਂ ਮਹੇੜੂ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ, ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਹੈ, ਜੇਕਰ ਗਿਆਰਾਂ ਵਜੇ ਤੋਂ ਬਾਅਦ ਕੋਈ ਵੀ ਸੁਹਾਨੂੰ ਲੋ ਗੇਟ ਦੇ ਕੋਲ ਮਿਲੇਗਾ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਪੱਤਰਕਾਰਾਂ ਨੇ ਜਦੋਂ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਤਾਂ ਪੁੱਛਿਆ ਗਿਆ ਕਿ ਸਾਰੀ ਸਾਰੀ ਰਾਤ ਦੁਕਾਨਾਂ ਖੁੱਲੀਆਂ ਰਹਿੰਦੀਆਂ ਹਨ, ਲੇਕਿਨ ਉਸ ਦੇ ਉੱਪਰ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ, ਤੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ, ਉਸ ਦੇ ਉੱਪਰ ਵੀ ਕਾਰਵਾਈ ਕੀਤੀ ਜਾਵੇਗੀ।
ਨੂੰ ਗਾਲਾਂ ਕੱਢੀ। ਇੱਥੇ ਸਟੂਡੈਂਟ ਯੂਨੀਅਨ ਇਸ ਕਰਕੇ ਇਕੱਠੀ ਹੋਈ ਹੈ। ਮੈਂ ਦੀਪਕ ਕੁਮਾਰ, ਆਮ ਆਦਮੀ ਪਾਰਟੀ ਛਾਤਰ ਯੁਵਾ ਸੰਘਰਸ਼ ਸਮਿਤੀ ਦਾ ਪ੍ਰਧਾਨ ਹਾਂ ਤੇ ਇੰਟੈਲੈਕਚੁਅਲ ਵਿੰਗ ਫਗਵਾੜਾ ਹਲਕਾ ਦਾ ਕੋਆਰਡੀਨੇਟਰ ਹਾਂ। ਅੱਜ ਇੱਥੇ ਲੋ ਗੇਟ ਸਟੂਡੈਂਟ ਯੂਨੀਅਨ ਇਸ ਕਰਕੇ ਇਕੱਠੀ ਹੋਈ ਹੈ ਕਿਉਂਕਿ ਚਹੇੜੂ ਪੁਲਿਸ ਦੇ ਪ੍ਰਸ਼ਾਸਨ ਨੂੰ ਦੇਖਦੇ ਹੋਏ, ਉਹਨਾਂ ਤੋਂ ਇੰਨਾ ਜ਼ਿਆਦਾ ਪਰੇਸ਼ਾਨ ਹੋ ਰਹੇ ਸਟੂਡੈਂਟਸ ਨੂੰ ਦੇਖਦੇ ਹੋਏ ਅੱਜ ਇੱਥੇ ਇਕੱਠੇ ਹੋਏ ਆ। ਸਾਡੇ ਕੋਲ ਬਹੁਤ ਸਾਰੇ ਮਸਲੇ ਸਟੂਡੈਂਟਸ ਕੋ ਆ ਚੁੱਕੇ ਨੇ, ਜਿਨ੍ਹਾਂ ਕਰਕੇ ਪ- ਸਾਡੇ ਸਟੂਡੈਂਟਸ ਬਹੁਤ ਸਾਰੀਆਂ ਮੁਸ਼ਕਲਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਸੁਰੱਖਿਆ ਕਰਮਚਾਰੀ ਨਾ ਕਿ ਸਟੂਡੈਂਟਸ ਨੂੰ ਤੰਗ ਕਰਨ ਦੇ ਲਈ ਹੁੰਦੇ ਹਨ, ਪਰ ਇਹ ਪ੍ਰਸ਼ਾਸਕ ਇਹੋ ਜਿਹਾ ਬਣ ਚੁੱਕਾ ਹੈ ਕਿ ਬਾਹਰਲੇ ਆਏ ਸਟੂਡੈਂਟਾਂ ਤੇ ਦਾਬਾ ਪਾ ਰਹੇ ਨੇ, ਬਾਹਰਲੇ ਆਏ ਸਟੂਡੈਂਟਾਂ ਨੂੰ ਤੰਗ ਕਰ ਰਹੇ ਨੇ, ਬਾਹਰਲੇ ਆਏ ਹੋਏ ਸਟੂਡੈਂਟਾਂ ਤੋਂ ਪੈਸੇ ਖਾ ਰਹੇ ਨੇ, ਉਹਨਾਂ ਨੂੰ ਗਲਤ ਕੇਸਾਂ 'ਚ ਫਸਾ ਰਹੇ ਨੇ।
ਦਾਬਾ ਪਾ ਰਹੇ ਨੇ,
ਅੱਜ ਅਸੀਂ ਇਸ ਕਰਕੇ ਇੱਥੇ ਇਕੱਠੇ ਹੋਏ ਆ ਕਿਉਂਕਿ ਅਸੀਂ ਇਹ ਜ਼ੋਰ ਨਹੀਂ ਜਰਾਂਗੇ।
ਸਰ, ਦਿੱਕਤ ਕੀ ਆ ਰਹੀ ਹੈਗੀ ਹੈ?
ਸਰ, ਦਿੱਕਤ ਇਹ ਆ ਕਿ ਬੀਤੇ ਦਿਨ ਰਾਤੀ ਸਾਡੇ ਆ ਮੁ- ਜਿਹੜਾ ਮੁੰਡਾ ਹੈਰੀ ਹੈ।
ਹੈਰੀ ਕੌਣ ਹੈ?
ਹੈਰੀ ਆ ਸਰ ਮੁੰਡਾ, ਇਹ ਐਲਪੀਯੂ ਪੜਦਾ ਹੈ, ਸੰਗਰੂਰ ਤੋਂ ਹੈ। ਰਾਤੀ ਭਾਜੀ ਦੋ ਮੁਲਾਜ਼ਮ ਥਾਰ ਗੱਡੀ ਦੇ ਵਿੱਚ ਆ ਰਹੇ ਨੇ ਤੇ ਆ ਕੇ ਦਾਰੂ ਪੀਤੀ ਹੋਈ ਹੈ।
ਕਿੰਨੇ ਵਜੇ ਦੀ ਗੱਲ ਸੀਗੀ ਸਰ?
ਇਹ ਕੱਲ ਕਿੰਨੇ ਵਜੇ ਦੀ ਗੱਲ ਸੀ?
ਵੀਡੀਓ ਰਾਤੀ ਕਰੀਬ ਨੌ ਸਾਢੇ ਨੌ ਵਜੇ ਦੀ ਗੱਲ।
ਨੌ ਵਜੇ ਦੀ ਗੱਲ ਹੈ ਜਦੋਂ ਉਹ ਆਏ ਨੇ, ਉਹਨਾਂ ਨੇ ਦਾਰੂ ਪੀਤੀ ਹੋਈ ਸੀ, ਉਹਨਾਂ ਨੇ ਗਾਲੀ ਗਲੋਚ ਕੀਤਾ। ਮੁੰਡੇ ਦੇ ਹੱਥ 'ਚ ਦਵਾਈਆਂ ਸੀ ਜਿਹੜੀਆਂ ਉਹ ਖੋਹ ਕੇ ਲੈ ਗਏ। ਕਹਿੰਦੇ ਜੀ ਡਰੱਗਸ ਹੈ। ਉਹ ਜੇ ਡਰੱਗਸ ਹੁੰਦੇ ਤਾਂ ਮੁੰਡੇ ਨੂੰ ਵੀ ਚੱਕ ਕੇ ਲੈ ਕੇ ਜਾਂਦੇ, ਕੱਲੇ ਦਵਾਈਆਂ ਕਿਉਂ ਖੋਹ ਕੇ ਲੈ ਕੇ ਗਏ?
ਸਰ, ਮੁੰਡਾ ਕਿੱਥੋਂ ਆ ਰਿਹਾ ਸੀਗਾ?
ਮੁੰਡਾ ਜੀ ਆਪਣੇ ਪੀਜੀ ਚੋਂ ਬਾਹਰ ਨਿਕਲਿਆ ਸੀ, ਰੋਡ ਤੇ ਖੜਾ ਸੀ।
ਕਿਹੜਾ ਪੀਜੀ?
ਹਰਨੀਤ ਪੀਜੀ।
ਹਰਨੀਤ ਪੀਜੀ ਹੈ ਮੁੰਡੇ ਦਾ, ਆਪਣੇ ਪੀਜੀ ਦੇ ਵਿੱਚ ਖੜਾ ਸੀ, ਉਸ ਤੋਂ ਬਾਹਰ ਨਿਕਲਿਆ ਤੇ ਉਹ ਬਾਹਰ ਨਿਕਲਦੇ ਸਾਰੇ ਉਹ ਪ੍ਰਾਈਵੇਟ ਗੱਡੀ ਦੇ ਵਿੱਚ ਵਰਦੀ ਪਾ ਕੇ ਆਏ ਹੋਏ। ਸਾਡੇ ਕੋਲ ਜਿਸ ਦਾ ਸਬੂਤ ਵੀ ਹੈ, ਅਸੀਂ ਤੁਹਾਨੂੰ ਦਿਖਾ ਸਕਦੇ ਹਾਂ।
ਦਿਖਾਓ ਜੀ, ਲਾਈਵ ਦਿਖਾਓ।
क्या नाम है आपका?
ਹਾਂ ਹਾਂ ਮਾਰਾ ਉਹਨੂੰ
आ, मेरा नाम है दिशेन।
कहाँ से आए आप?
आ, मैं भूटान से हूँ।
ਮਾਰਿਆ ਵੀ ਮੁੰਡੇ ਨੂੰ,
हाँ जी, यहाँ कहाँ पढ़ते हो आप?
भूटान से हूँ मैं, भूटान। आ, लवली में पढ़ता हूँ।
क्या घटना क्या वापरी आपसे?
नहीं, वो रात में पुलिस आया था तो वो चेक कर, सब चेक करके हमारा पर्सनल स्टाफ होता है ना सर जी, उसको उसको भी मेरा वो चेकिंग करके वो मेरा पैसा कितना पैसा था, नाइनटीन थाउजेंड था मेरा रेंट,
ਮੁੰਡੇ ਨੇ ਮਾਰਿਆ ਉਹਨੂੰ।
कितना पैसा था मैडम?
नाइनटीन थाउजेंड था रेंट देने का, वो सब लेके गया। और हम जब उसको मांगा तो वो नहीं दे रहा था। फिर उसने एक हाथ, मेरा हाथ ऐसे पकड़ के लेके उधर रूम, दूसरे रूम पे फिर भेजा और फिर फिर मैट्रेस ऐसा सब कुछ चेकिंग किया और सब मैट्रेस वगैरह फाड़ दिया और कबोर्ड का कपड़े वगैरह भी सब कुछ ये ए, उसने तहल महल कर दिया सब कुछ।
मैडम, रात को कितने बजे का टाइम था?
आ, रात को ग्यारह बजे इतने के टाइम आया।
उसमें जो पुलिस वाले आए हैं रात को, मेल थे फीमेल थे?
आ, मेल था।
उन्होंने आपसे क्या पूछा आकर?
आ, पूछ पूछ गया, पूछता तो कुछ भी नहीं, बस जस्ट आके उन- उन्होंने वो लाइक चेकिंग करना स्टार्ट कर दिया। मेरा एक बॉयफ्रेंड भी है साथ में और उसको आके एक इंसान इधर रहता है, इसको ऐसे बोल के उसको मारने भी मा, मारने भी स्टार्ट कर दिया। और चेकिंग भी, हाँ जी।
जहाँ आप रहते हो वहाँ पर कितने रूम हैं?
हाँ, दो रूम है।
ये दो रूम है, दोनों रूम में गए हैं वो?
हाँ जी। हाँ, दोनों रूम ही गया।
किसी ने कंप्लेंट किया को वैसे ही आपके पास आए हैं वो?
हाँ, कंप्लेन नहीं किया, ऐसे वो हमारे रूम पर आ गया। हम भी इवन हम शॉक हो गए, वो डायरेक्ट ऐसे आ गया।
कितने आगे भी कभी ऐसे हुआ है?
आ, आगे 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 भी एक टाइम हुआ था ऐसा।
कितनी देर पहले?
आ, वो तो दो महीने तीन महीने ऐसे।
आपको बार बार क्यों टॉर्चर कर रहे हैं?
पता नहीं सर उसको क्या प्रॉब्लम है, हमको बहुत प्रॉब्लम हो रहा है।
आपने मॉर्निंग टाइम पुलिस वालों को थाने में जाकर कोई बात किया उसके बाद?
नहीं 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 किया।
उनका कोई फ़ोन आया आपको?
नहीं, फोन नहीं आया।
अब आप क्या चाहते हो?
नहीं, हम जस्ट ये चाहते हैं कि मेरा पैसा लौटा दो, क्योंकि रेंट का था पैसा, नाइनटीन थाउजेंड था पैसा वो वो चाहते हैं।
आपके साथ उन्होंने कोई शारीरिक छेड़खानी तो नहीं किया?
हाँ, वो जबरदस्ती किया था, वो हाथ ऐसे पकड़ के हाथ ऐसे कर रहा था।
मेल ने किया?
हाँ, मैंने किया था।
Okay
हाँ, सामान सब, सामान भी सब हमारा बिगाड़ दिया उधर घर का।
क्या कार्रवाई चाहते हो आप?
okay
मेरा जैसे मेरा पैसा चाहिए मुझे और justice चाहिए, क्योंकि वो ऐसे कमरे में आके हमको ऐसे परेशान नहीं कर सकता है वो।
okay okay ओके।
और मेरे बॉयफ्रेंड को भी बहुत मारा, ऐसे नहीं कर सकता। और दोस्त को हम जितने रूम में रहता था उन सबको पीटा और हमारा सबको पीटा और हमारा सब किचन वगैरह सब कुछ उ- उन्होंने चेक कर लिया।
ਆਹ ਦੇਖੋ,
इवन हमारा प्राइवेट सामान था वो भी चेक कर लिया।
आपने अपने पेरेंट्स को बताया ये वाली बात
आ,
कैसे बता दें यार,
हुई मेरे साथ?
आ, कैसे बताए सर जी वो?
नहीं?
ਡਰਦੇ ਨੇ ਜੀ ਬੱਚੇ, ਪੇਰੈਂਟਸ ਤੋਂ ਕਿੱਦਾਂ ਦੱਸਦੇ ਨੇ
आपने सबसे पहले
ओके।
ਕਿ
किसको बताया?
ਸਰ, ਪੁਲਿਸ ਪ੍ਰਸ਼ਾਸਨ ਦੀਆਂ ਜੀ ਨੀਤੀਆਂ ਨੇ, ਉਹ ਦਿਖਾ ਰਹੇ ਆ, ਪੁਲਿਸ ਪ੍ਰਸ਼ਾਸਨ ਦੇ ਦਿੱਤੇ ਹੋਏ ਅਵਾਰਡ ਦਿਖਾ ਰਹੇ ਤੁਹਾਨੂੰ ਜੀ ਸਟੂਡੈਂਟਾਂ ਨੂੰ।
क्यों मारे गए इसने?
ਹਾਂ ਸਰ, ਇਹ ਵਿਚਾਰੇ ਬੱਚੇ ਸੀਗੇ, ਕੁਝ ਥੋੜੀ ਬਹੁਤੀ ਹੈ ਨਾ ਨਸ਼ੇ।
ਭੱਟੀ ਸਾਹਿਬ, ਇੱਕ ਲਾਅ ਗੇਟ ਤੇ ਕੱਲ੍ਹ ਧਰਨਾ ਪ੍ਰਦਰਸ਼ਨ ਕੀਤਾ ਗਿਆ ਪੁਲਿਸ ਮੁਲਾਜ਼ਮਾਂ ਦੇ ਖਿਲਾਫ, ਚਹੇੜੂ ਪੁਲਿਸ ਚੌਂਕੀ ਦੇ ਖਿਲਾਫ। ਕੀ ਮਾਮਲਾ ਹੈ ਸਾਰਾ? ਕੁਛ ਧਿਆਨ 'ਚ ਹੈ ਤੁਹਾਡੇ?
ਤੇ ਧਰਨੇ ਬਾਰੇ ਤੇ ਕੋਈ ਸਾਨੂੰ ਕੋਈ ਨੌਲੇਜ ਨਹੀਂ ਹੈਗੀ, ਜਿਹੜਾ ਤੁਸੀਂ ਦੱਸਿਆ ਵੀ ਤੁਹਾਨੂੰ ਕਿਸੇ ਸਟੂਡੈਂਟ ਨੇ ਬਾਈਟ ਦਿੱਤੀ ਹੈ। ਪਰ ਅਸੀਂ ਜਿਹੜਾ ਰਾਤ ਨੂੰ ਲਾਅ ਐਂਡ ਆਰਡਰ ਜਿਹੜਾ ਇੱਥੇ ਲਾਅ ਗੇਟ ਵਿੱਚ ਕਾਇਮ ਰੱਖਿਆ ਹੋਇਆ, ਇਹ ਉਹ ਬੰਦੇ ਹੋ ਸਕਦੇ ਨੇ ਜਿਨ੍ਹਾਂ ਨੂੰ ਕਿਤੇ ਰਾਤ ਅਸੀਂ ਰੋਕਦੇ ਹਾਂ ਵੀ ਤੁਸੀਂ ਭਾਈ ਸਾਡੇ ਇੱਥੇ ਅਵਾਰਾਗਰਦੀ ਨਹੀਂ ਕਰਨੀ, ਤਾਂ ਉਹ ਸਟੂਡੈਂਟ ਬੋਲਦੇ ਹੁੰਦੇ ਨੇ। ਉੱਦਾਂ ਦੇ ਵੈਸੇ ਬਹੁਤ ਜ਼ਿਆਦਾ ਸਟੂਡੈਂਟ ਆ, ਇੱਦਾਂ ਦੀ ਕੋਈ ਕੰਪਲੇਂਟ ਅਸੀਂ ਸਟੂਡੈਂਟ ਨਾਲ ਕਰਦੇ ਨਹੀਂ ਹੈਗੇ। ਇਹ ਉਹ ਸ਼ਰਾਰਤੀ ਅਨਸਰ ਹੈਗੇ ਜਿਹੜੇ ਲਾਅ ਐਂਡ ਆਰਡਰ ਨੂੰ ਪ੍ਰੋਬਲਮ ਕਰਨੀ ਚਾਹੁੰਦੇ ਆ, ਪਰ ਅਸੀਂ ਉਹ ਇਹਨਾਂ ਨੂੰ ਇਹੋ ਹੀ ਇਹਨਾਂ ਨੂੰ ਅਪੀਲ ਵੀ ਕਰਦੇ ਹਾਂ ਤੇ ਵਾਰਨਿੰਗ ਵੀ ਦਿੰਦੇ ਹਾਂ ਵੀ ਅਸੀਂ ਲਾਅ ਐਂਡ ਆਰਡਰ ਜਿਹੜਾ ਪ੍ਰੋਬਲਮ ਇੱਥੇ ਨਹੀਂ ਆਉਣ ਦੇਣੀ।
ਸੋ ਬਾਰ-ਬਾਰ ਉਹਨਾਂ ਦਾ ਕਹਿਣਾ ਸੀ ਸਟੂਡੈਂਟਸ ਦਾ ਕਿ ਜਿਹੜੇ ਧੱਕਾਸ਼ਾਹੀ ਕਰ ਰਹੀ ਹੈ ਪੁਲਿਸ।
ਕੋਈ ਧੱਕਾਸ਼ਾਹੀ ਨਹੀਂ ਹੋ ਰਹੀ। ਜਿਹੜਾ ਬੰਦਾ ਲਾਅ ਐਂਡ ਆਰਡਰ ਨੂੰ ਪ੍ਰੋਬਲਮ ਕਰੂਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਪਹਿਲਾਂ ਵੀ ਹੋਈਆਂ ਨੇ ਤੇ ਅੱਗੇ ਤੋਂ ਵੀ ਹੋਣਗੀਆਂ ਉਹਨਾਂ ਦੇ ਖਿਲਾਫ।
ਸਰ, ਇਹ ਜਿਹੜਾ ਦਵਾਈਆਂ ਵਗੈਰਾ ਕਹਿੰਦੇ ਖੋਹੀਆਂ ਹੈਗੀਆਂ ਕੁਛ, ਉਸ ਨੂੰ ਲੈ ਕੇ ਇਹ ਮਾਮਲਾ ਭਖਿਆ ਹੈਗਾ। ਕੀ ਸੀ ਮਾਮਲਾ ਸਾਰਾ?
ਦਵਾਈਆਂ ਨਹੀਂ, ਉਹ ਸਟੂਡੈਂਟ ਦੇ ਕੋਲ ਵਾਹਵਾ ਦਵਾਈਆਂ ਸੀ। ਉਹ ਮੇਰੇ ਸੁਭਾਸ਼ ਜੀ ਸੀ ਉਦੋਂ ਆਪਣੇ ਸਾਡੇ ਡਿਊਟੀ ਤੇ ਸੀ, ਤਾਂ ਉਹਨਾਂ ਨੇ ਚੈੱਕ ਕੀਤੀਆਂ। ਉਹ ਕਹਿੰਦੇ ਵੀ ਤੁਹਾਨੂੰ ਥੋੜ੍ਹਾ ਜਿਹਾ ਸ਼ੱਕ ਆ ਵੀ ਤੇਰੇ ਕੋਲ ਦਵਾਈਆਂ, ਕਿਉਂਕਿ ਰਾਤ ਨੂੰ ਜਿਹੜਾ ਤੂੰ ਕਹਿੰਦਾ ਮੈਂ ਉੱਥੇ ਸਪੋਰਟਸਮੈਨ ਆ ਤੇ ਰਾਤ ਨੂੰ ਇੱਕ ਵਜੇ ਦੇ ਕਰੀਬ ਡੇਢ ਵਜੇ ਘੁੰਮ ਰਿਹਾ ਸੀ, ਤੇ ਜਦ ਕਿ ਸਪੋਰਟਸਮੈਨ ਅੰਦਰੋਂ ਇੱਕ ਵਜੇ ਬਾਹਰ ਕੀ ਲੈਣ ਆਇਆ?
ਜੀ।
ਕੋਈ ਸ਼ੱਕ ਦੇ ਆਧਾਰ 'ਤੇ ਉਹਦੀਆਂ ਦਵਾਈਆਂ ਜਿਹੜੀਆਂ ਚੈੱਕ ਕੀਤੀਆਂ ਸੀ, ਨਾ ਕਿ ਖੋਹੀਆਂ ਗਈਆਂ ਕੋਈ।
ਕੁਛ ਆਇਆ ਮਾਮਲਾ ਸਾਹਮਣੇ, ਕੀ ਸੀਗਾ?
ਤਾਂ ਹਾਂ, ਉਸਨੇ ਮੈਨੂੰ ਫੋਨ ਕੀਤਾ ਸੀ ਮੁੰਡੇ ਨੇ ਵੀ ਆ ਇੱਦਾਂ ਇੱਦਾਂ ਤੁਹਾਡੇ ਏਐਸਆਈ ਸੁਭਾਸ਼ ਨੇ ਜੀ ਮੇਰੀਆਂ ਦਵਾਈਆਂ ਚੈੱਕ ਕੀਤੀਆਂ ਨੇ। ਮੈਂ ਕਿਹਾ ਤੁਸੀਂ ਰਾਤ ਨੂੰ ਇੱਕ ਵਜੇ ਕੀ ਕਰਦੇ ਜੇ? ਸਪੋਰਟਸਮੈਨ ਆ ਤੇ ਅੰਦਰ ਹੋ ਲਵਲੀ ਦੇ, ਤੁਸੀਂ ਬਾਹਰ ਇਹ ਵੇਲੇ ਇੱਕ ਡੇਢ ਵਜੇ ਕੀ ਕਰਦੇ ਹੋ?
ਸਰ, ਅਸੀਂ ਵੀ ਦੇਖਿਆ ਕਿ ਅੱਧੀ ਅੱਧੀ ਰਾਤ ਨੂੰ ਜਿਹੜੀ ਅਵਾਰਾਗਰਦੀ ਹੁੰਦੀ ਹੈਗੀ ਇੱਥੇ, ਅ, ਪਟਾਕੇ ਮਾਰੇ ਜਾਂਦੇ ਹੈਗੇ ਆ, ਹੋਰਨ ਵੱਜਦੇ ਉੱਚੀ ਜੀ, ਭੀੜ ਭੜੱਕਾ ਪਿਆ ਹੋਇਆ ਹੈਗਾ ਸਾਰਾ। ਔਰ ਜਦੋਂ ਪੁਲਿਸ ਕਾਰਵਾਈ ਕਰਨ ਦੀ ਕੋਸ਼ਿਸ਼ ਕਰਦੀ ਹੈ, ਇੱਦਾਂ ਦੇ ਧਰਨਾ ਪ੍ਰਦਰਸ਼ਨ ਹੋਣ ਲੱਗ ਪੈਂਦੇ ਆ। ਕੀ ਖਿਆਲ ਹੈ?
ਅਸੀਂ ਇਹਨਾਂ ਦੇ ਪੂਰੀ ਇਹਨਾਂ ਨੂੰ ਦਿੱਤੀ ਹੋਈ ਹੈ ਵਾਰਨਿੰਗ। ਅਸੀਂ ਇਹੋ ਜਿਹੀ ਕੋਈ ਲਾਅ ਐਂਡ ਆਰਡਰ ਪ੍ਰੋਬਲਮ ਦੀ ਪਹਿਲਾਂ ਵੀ ਅਸੀਂ ਉਹ ਭੰਗ ਨਹੀਂ ਹੋਣ ਦਿੱਤਾ ਤੇ ਨਾ ਹੀ ਅੱਗੋਂ ਹੋਣ ਦੇਵਾਂਗੇ। ਤੇ ਇਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸ਼ਾਂਤਮਈ ਜਿਹੜਾ ਇੱਥੇ ਰਹੋ, ਸ਼ਾਂਤਮਈ ਮਾਹੌਲ ਬਣਾ ਕੇ ਰੱਖੋ। ਜੇਕਰ ਤੁਸੀਂ ਕੋਸ਼ਿਸ਼ ਕਰੋ ਕਿ ਕੋਈ ਲਾਅ ਐਂਡ ਆਰਡਰ ਪ੍ਰੋਬਲਮ ਅਸੀਂ ਕ੍ਰੀਏਟ ਕਰਾਂਗੇ ਜਾਂ ਅਸੀਂ ਇਹਦਾ ਧਰਨੇ ਲਾ ਕੇ ਜਾਂ ਕੋਈ ਬਾਈਟ ਦੇ ਕੇ ਤੇ ਅਸੀਂ ਕੋਈ ਪੁਲਿਸ ਨੂੰ ਦਵਾਵਾਂਗੇ, ਇਸ ਤਰ੍ਹਾਂ ਦਾ ਕੁਝ ਨਹੀਂ ਹੋਵੇਗਾ।
ਤੁਹਾਡੇ ਕਹਿਣ ਤੋਂ ਭਾਵ ਕਿ ਸਾਰੇ ਇਲਜ਼ਾਮ ਜਿਹੜੇ ਬੇਬੁਨਿਆਦ ਹੈਗੇ?
ਹਾਂਜੀ,
ਤੁਹਾਡੇ ਕਹਿਣ ਤੋਂ ਭਾਵ ਜਿਹੜੇ ਇਲਜ਼ਾਮ ਲੱਗੇ ਸਾਰੇ ਬੇਬੁਨਿਆਦ, ਝੂਠੇ?
ਹਾਂ, ਬਿਲਕੁਲ ਬਿਲਕੁਲ ਜੀ, ਇਹ ਬੇਬੁਨਿਆਦ ਆ। ਇਹ ਉਹ ਲੋਕ ਨੇ ਜਿਨ੍ਹਾਂ ਨੇ ਹੁਣ ਮੂੰਹ ਬੰਨ੍ਹ ਕੇ, ਜਿਨ੍ਹਾਂ ਦੇ ਖਿਲਾਫ ਅਸੀਂ ਪਹਿਲਾਂ ਕੋਈ ਕਾਰਵਾਈਆਂ, ਕੋਈ ਰੋਕੂ ਕਾਰਵਾਈ ਸੱਤ ਇਕਵੰਜਾ ਜਾਂ ਇੱਕ ਸੌ ਨੌ ਜਾਂ ਕੋਈ ਹੋਰ ਇਹਨਾਂ ਨੂੰ ਵਾਰਨਿੰਗ ਵਗੈਰਾ ਦੇ ਕੇ ਛੱਡਿਆ ਹੋਇਆ, ਇਹ ਉਹ ਲੋਕ ਨੇ ਜਿਹੜੇ ਕੋਈ ਕਰਦੇ ਗੱਲਾਂ ਬਾਤਾਂ।
ਸਰ, ਅੱਧੀ ਅੱਧੀ ਰਾਤ ਨੂੰ ਬੇਲਗਾਮ ਫਿਰਦੇ ਹੈਗੇ ਆ ਸਾਰੇ ਜਾਣੇ। ਤੁਸੀਂ ਦੁਕਾਨਾਂ ਕਿਉਂ ਨਹੀਂ ਬੰਦ ਕਰਾਉਂਦੇ? ਜਿਹੜੇ ਅੱਧੀ ਰਾਤ ਦੁਕਾਨਾਂ ਖੁੱਲ੍ਹੀਆਂ ਹੁੰਦੀਆਂ ਸੀ ਦੇਖੇ ਲਾਅ ਗੇਟ ਤੇ।
ਅਸੀਂ ਗਿਆਰਾਂ ਵਜੇ ਇਹਨਾਂ ਨੂੰ ਟਾਈਮ ਦਿੱਤਾ ਹੋਇਆ, ਉਸ ਤੋਂ ਬਾਅਦ ਅਸੀਂ ਜਾਂਦੇ ਰਾਊਂਡ ਤੇ, ਤੇ ਜੇ ਕੋਈ ਦੁਕਾਨ ਖੋਲ੍ਹਦੀ ਉਹਨੂੰ ਵਾਰਨਿੰਗ ਦੇ ਕੇ ਭਾਈ ਅੱਗੋਂ ਨਹੀਂ ਖੋਲ੍ਹਣੀ ਹੈਗੀ ਦੁਕਾਨ। ਤਾਂ ਬਿਲਕੁਲ ਇਹ ਰਾਤ ਅਸੀਂ ਸ਼ਾਂਤਮਈ ਰੱਖਿਆ ਹੋਇਆ, ਕੋਈ ਵੀ ਦੁਕਾਨ ਵੈਸੇ ਨਹੀਂ ਖੁੱਲ੍ਹ ਰਹੀ।
ਸੋ ਕੀ ਅਪੀਲ ਕਰਦੇ ਹੋ ਲਾਅ ਗੇਟ ਇਲਾਕਾ ਵਾਸੀਆਂ ਨੂੰ ਕਿ ਕਿਸ ਤਰ੍ਹਾਂ ਮਾਹੌਲ ਨੂੰ ਸ਼ਾਂਤਮਈ ਬਣਾਉਣ ਨਸ਼ਾ
ਅਸੀਂ ਲਾਅ ਗੇਟ ਦੇ ਅਤੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਜਿਹੜਾ ਸ਼ਾਂਤਮਈ ਮਾਹੌਲ ਬਣਾ ਕੇ ਰੱਖੋ, ਸ਼ਰਾਰਤੀ ਅਨਸਰਾਂ ਦੇ ਬਹਿਕਾਵੇ 'ਚ ਨਾ ਆਓ। ਤਾਂ ਜੋ ਵੀ ਤੁਹਾਡੇ ਕੋਲ ਕਿਸੇ ਗਲਤ ਆਰਮੀ ਦੀ ਕੋਈ ਜਾਂ ਗਲਤ ਅਨਸਰ ਦੀ ਸੂਚਨਾ ਹੈਗੀ ਤਾਂ ਸਾਡੇ ਨਾਲ ਸ਼ੇਅਰ ਕਰੋ, ਬਿਲਕੁਲ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਬਿਨਾਂ ਕਿਸੇ ਪੱਖਪਾਤ ਜਿਹੜਾ ਇੱਥੇ ਕਾਰਵਾਈ।
ਗੱਲਬਾਤ ਕਰਨ ਲਈ ਧੰਨਵਾਦ।